ਤਲਵੰਡੀ, ਪੰਜਾਬ ਵਿੱਚ ਇੱਕ ਬੱਚੇ ਦਾ ਜਨਮ ਹੋਇਆ ਜੋ ਇਤਿਹਾਸ ਦਾ ਰਾਹ ਬਦਲ ਦੇਵੇਗਾ। ਆਓ ਮਿਲੋ ਬਾਬੇ ਨਾਨਕ ਨੂੰ, ਇੱਕ ਅਣਪਛਾਤੀ ਨਜ਼ਰ ਵਾਲਾ ਬੱਚਾ, ਜਿਵੇਂ ਉਹ ਆਤਮਾ ਨੂੰ ਸਿੱਧੇ ਦੇਖਦਾ ਹੋਵੇ। ਜਿਵੇਂ ਜਿਵੇਂ ਉਹ ਵੱਡੇ ਹੁੰਦੇ ਗਏ, ਅਜੀਬ ਘਟਨਾਵਾਂ ਉਹਨਾਂ ਦੇ ਆਲੇ ਦੁਆਲੇ ਘੁੰਮਦੀਆਂ ਰਹੀਆਂ। ਉਹ ਬਚਪਨ ਵਿੱਚ ਘੰਟਿਆਂ ਬੱਧੀ ਧਿਆਨ ਕਰਦੇ ਰਹੇ। ਜਿੱਥੇ ਵੀ ਉਹ ਤੁਰਦੇ ਸੀ, ਉੱਥੇ ਪੌਦੇ ਖਿੜਦੇ ਰਹੇ, ਜਾਨਵਰ ਉਹਨਾਂ ਦੇ ਆਲੇ ਦੁਆਲੇ ਇਕੱਠੇ ਹੁੰਦੇ ਰਹੇ, ਜਿਵੇਂ ਉਹ ਉਹਨਾਂ ਦੀ ਭਾਸ਼ਾ ਸਮਝਦੇ ਹੋਣ। ਉਸਦੇ ਮਾਤਾ ਪਿਤਾ ਮਹਿਤਾ ਕਾਲੂ ਅਤੇ ਮਾਤਾ ਤ੍ਰਿਪਤਾ ਹੈਰਾਨ ਸਨ ਕਿ ਸਾਡਾ ਬੱਚਾ ਆਮ ਹੈ ਜਾਂ ਮਹਾਨਤਾ ਲਈ ਕਿਸਮਤ ਵਾਲਾ ਹੈ। ਨਾਨਕ ਦੀ ਭੈਣ ਬੇਬੇ ਨਾਨਕੀ ਉਹਨਾਂ ਦੇ ਸਭ ਤੋਂ ਨੇੜੇ ਸੀ ਅਤੇ ਉਹਨਾਂ ਨੇ ਦੇਖਿਆ ਕਿ ਉਹ ਰਾਤ ਨੂੰ ਅਦਿੱਖਿਤ ਦੋਸਤਾਂ ਨਾਲ ਗੱਲਾਂ ਕਰਦੇ ਸੀ। ਜਦੋਂ ਦੂਸਰੇ ਰੋਂਦੇ ਸਨ ਤਾਂ ਉਹ ਰੋਂਦੇ ਸੀ ਦੂਰੋਂ ਵੀ। ਜਦੋਂ ਕੁਦਰਤ ਉਹਨਾਂ ਦੇ ਆਲੇ ਦੁਆਲੇ ਖਿੜਦੀ ਸੀ ਤਾਂ ਉਹ ਮੁਸਕਰਾਉਂਦੇ ਸੀ। ਅਤੇ ਫਿਰ ਇੱਕ ਦਿਨ ਨਾਨਕ ਨੇ ਅਜਿਹੇ ਸ਼ਬਦ ਕਹੇ ਜੋ ਸਾਰਿਆਂ ਨੂੰ ਹੈਰਾਨ ਕਰ ਦਿੰਦੇ ਸੀ। "ਕੀ ਤੁਹਾਨੂੰ ਪਤਾ ਹੈ ਕਿ ਰੱਬ ਨੇ ਕੱਲ੍ਹ ਰਾਤ ਮੈਨੂੰ ਕੀ ਕਿਹਾ?" ਕਮਰਾ ਚੁੱਪ ਹੋ ਗਿਆ। ਉਸਦਾ ਪਰਿਵਾਰ ਨੇੜੇ ਆ ਗਿਆ। "ਮੈਂ ਸਿਰਫ਼ ਨਾਨਕ ਨਹੀਂ ਹਾਂ," ਉਹਨਾਂ ਨੇ ਕਿਹਾ, "ਮੈਂ ਪਿਆਰ ਅਤੇ ਸੱਚ ਦਾ ਦੂਤ ਹਾਂ।" ਉਹਨਾਂ ਦੇ ਪਿਤਾ ਮਹਿਤਾ ਕਾਲੂ ਨੇ ਘਬਰਾਹਟ ਨਾਲ ਪੁੱਛਿਆ, "ਕਿਹੜਾ ਸੱਚ, ਬੇਟਾ?" ਨਾਨਕ ਦੀਆਂ ਅੱਖਾਂ ਚਮਕ ਗਈਆਂ। "ਉਹ ਸੱਚ ਜੋ ਹਿੰਦੂਆਂ ਅਤੇ ਮੁਸਲਮਾਨਾਂ, ਅਮੀਰਾਂ ਅਤੇ ਗਰੀਬਾਂ ਨੂੰ ਇਕਜੁੱਟ ਕਰੇਗਾ।" ਪਰ ਇਸ ਤੋਂ ਪਹਿਲਾਂ ਕਿ ਉਹ ਹੋਰ ਦੱਸ ਸਕਦੇ, ਉਹਨਾਂ ਦੇ ਘਰ ਦੇ ਬਾਹਰ ਇੱਕ ਰਹੱਸਮਈ ਆਵਾਜ਼ ਗੂੰਜ ਉੱਠੀ, "ਨਾਨਕ ਦੇ ਜਾਗਣ ਦਾ ਸਮਾਂ ਨੇੜੇ ਹੈ।"